ਚਤਾਲਾ
ਲੰਮੀ ਗੈਦਰਿੰਗ ਦੇਖਣੀ ਚਾਹੀਦੀ, ਆ ਜਾਓ, ਨਿਕਲਿਓ ਇੱਥੋਂ।
ਚਤਾਲਾ ਸਾਹਿਬ ਸੂਬਾ ਆਗੂ ਆਪ ਵੇਖੋ ਇਲਾਕੇ ਦੇ ਕਿਸਾਨਾਂ ਦੀਆਂ ਜਿਹੜੇ ਕਬਜ਼ੇ ਬਹਾਲ ਕਰਾ ਰਹੇ ਨੇ ਫੇਰ ਜੋ ਸਰਕਾਰ ਨੇ ਕੀਤੇ ਸਨ। ਸਾਡੇ ਸੂਬਾ ਆਗੂ ਸੁਰਿੰਦਰ ਸਿੰਘ ਜੀ ਚਤਾਲਾ ਆਪ ਪੂਰੇ ਨੇ ਕਹੀ ਫੜ ਕੇ। ਸਤਿ ਸ੍ਰੀ ਅਕਾਲ। ਵੇਖੋ ਜੋਸ਼ ਲੋਕਾਂ ਦੇ ਵਿੱਚ, ਸੰਗਤ ਦੇ ਪੂਰਾ ਜੋਸ਼ ਆ ਇਸ ਵੇਲੇ। ਬਹੁਤ ਜੁਝਾਰੂ ਸਾਡੇ ਆਗੂ ਸਾਹਿਬਾਨ, ਜ਼ਿਲ੍ਹਾ ਕਮੇਟੀ ਜ਼ੋਨ ਆਗੂ, ਸਰਕਾਰ ਦੀਆਂ
ਅੱਜ ਵੱਡੀ ਗਿਣਤੀ ਵਿੱਚ
ਨਾਸਾਂ 'ਚ ਦਮ ਕਰ ਦਿੱਤਾ ਜੁਝਾਰੂਆਂ ਨੇ।
ਆ ਟਰੈਕਟਰ ਆ ਵੱਡੇ ਪੱਧਰ ਤੇ, ਕੋਈ ਚਾਲੀ ਪੰਤਾਲੀ ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ। ਮੁੰਡੇ ਆ ਤਿਆਰ ਆ, ਸਲੈਂਸਰਾਂ ਦਾ ਧੂੰਆਂ ਵੱਜ ਰਿਹਾ, ਚਾਰ ਬਾਰ ਚਾਰ ਮਾਈਕ ਤੇ ਖਲੋਤੇ ਆ। ਆਹ ਮੰਚ ਖੜਾ ਪਿਆ ਜ਼ਿਲ੍ਹਾ ਗੁਰਦਾਸਪੁਰ ਦੇ ਜੁਝਾਰੂ ਆਗੂ, ਜ਼ਿਲ੍ਹਾ ਗੁਰਦਾਸਪੁਰ ਦੀਆਂ ਜੁਝਾਰੂ ਭੈਣਾਂ ਤੇ ਬਿਲਕੁਲ। ਚਲੋ ਭਾਈ,
ਓ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਛੋੜ ਦਿਓ, ਛੋੜ ਦਿਓ, ਛੁੱਟੋ, ਛੋੜ ਦਿਓ,
ਸਤਿ ਸ੍ਰੀ ਅਕਾਲ।
ਆ ਸਰਕਾਰ ਦੇ ਜ਼ਬਰ ਦਾ
ਬਣਾ ਵੀਡੀਓ, ਛੋੜ ਦਿਓ, ਪੂਰ ਦਿਓ,
ਅਸੀਂ ਅੱਜ ਉਹਦਾ ਮੁੱਲ ਜਿਹੜਾ ਸਬਰ ਦੇ ਨਾਲ ਦੇ ਰਹੇ ਹਾਂ।
ਪੂਰੋ, ਪੂਰ ਦਿਓ, ਪੂਰ ਦਿਓ, ਸਿੱਧੇ ਕਿਰਾਏ ਵੀ ਪਾ ਲਓ, ਸਿੱਧੇ ਪਾ ਲਓ, ਪੁੱਠੇ ਪਾ ਲਓ।
ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ ਬਿਨਾਂ ਪੈਸੇ ਦਿੱਤੇ, ਆ ਅੱਜ ਅਸੀਂ ਸ਼ੁਰੂ ਕਰ ਰਹੇ ਹਾਂ।
ਚਲੋ ਬਈ ਸ਼ਾਬਾਸ਼।
ਵੀ ਤੁਸੀਂ ਦੇਖ ਲਓ ਤੇ ਸੁਣਨਾ ਨੀਗਾ ਹੁਣ। ਉਹ ਟਰੈਕਟਰ ਜਿਹੜਾ ਕਿਰਾਏ ਵਾਲੇ ਦੇ ਨਾਲ ਬੱਚਾ ਵਾ, ਉਹਨੂੰ ਠਾ ਥੱਲੇ ਲਾ ਲਓ। ਹਾਂਜੀ, ਬਿਲਕੁਲ ਠੀਕ ਆ। ਇੱਕ ਬੰਨੇ ਲੱਗਣਗੇ, ਚਾੜ ਲੈਣੇ ਹੌਲੀ ਹੌਲੀ ਉਹਨਾਂ ਨੇ।
ਕੋਈ ਨੀ, ਕਰ ਦੇਣਾ, ਕਰ ਦੇਣਾ। ਸਾਡੇ ਸੁਰਿੰਦਰ ਸਿੰਘ ਜੀ ਚਤਾਲਾ ਕਿਸਾਨਾਂ ਨੂੰ ਦੁਬਾਰਾ ਕਬਜ਼ਾ ਬਹਾਲ ਕਰਾ ਰਹੇ ਨੇ, ਜੋ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਹੈ ਕਿਸਾਨਾਂ ਨਾਲ। ਕਟਰਾ ਐਕਸਪ੍ਰੈਸ ਵੇ ਜੋ ਨਿਕਲ ਰਿਹਾ, ਕਿਸਾਨਾਂ ਤੇ ਤਸ਼ੱਦਦ ਢਾਹ ਕੇ ਕਬਜ਼ੇ ਲਏ ਨੇ। ਕਿਸਾਨਾਂ ਨੂੰ ਦੁਬਾਰਾ ਕਬਜ਼ਾ ਦਵਾਇਆ ਜਾ ਰਿਹਾ। ਸਾਡੀਆਂ ਬੀਬੀਆਂ ਭੈਣਾਂ ਮਾਤਾ ਭਾਗ ਕੌਰ ਦੀਆਂ ਵਾਰਸ ਉਹ ਵੀ ਪਿੱਛੇ ਨਹੀਂ, ਉਹਨਾਂ ਵੀ ਝੰਡੇ ਮੋਢਿਆਂ ਤੇ ਰੱਖ ਕੇ ਪੂਰਾ ਸਾਥ ਕਿਸਾਨ ਜਥੇਬੰਦੀਆਂ ਨਾਲ, ਭਰਾਵਾਂ ਨਾਲ ਡਟ ਕੇ ਦੇ ਰਹੀਆਂ ਨੇ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੁੰਗ ਸਾਹਿਬ ਬਹੁਤ ਮਹਾਨ ਸ਼ਖਸੀਅਤ ਨੇ।
ਜਿਹੜਾ ਉਹਨਾਂ ਦਾ ਕੰਮ ਹੈ ਉਹ ਉਹਨਾਂ ਨੇ ਕਰਨਾ, ਠੀਕ ਹੈ ਨਾ?
ਹਾਂ
ਇਹ ਪਰ ਇਹ ਜਿਹੜਾ ਆਹ ਕੰਮ ਚੱਲ ਰਿਹਾ ਵਾ, ਹੁਣ ਤੁਹਾਡੇ ਪਿੱਛੋਂ ਵੀ ਆ ਹੀ ਰਿਹਾ ਵਾ।
ਇਹ ਰੀਜਨ ਪਤਾ ਕੀ ਜੇ ਮੇਨ ਤੁਹਾਨੂੰ ਦੱਸ ਦਿੰਦੇ ਕਰਨੇ, ਵੇਖੋ ਚਾਰ ਸਾਲ ਅਸੀਂ ਲੜਦੇ ਆਉਂਦੇ ਆ। ਚਲੋ ਤੁਸੀਂ ਇਹ ਆਪਣਾ ਕੰਮ ਕਰਕੇ ਚੱਲ ਜਾਣਾ, ਕਿਉਂਕਿ ਤੁਹਾਡੇ ਕੋਲ ਬਲ ਵਾ, ਤੁਹਾਡੇ ਕੋਲ ਫੋਰਸ ਵਾ, ਤੁਹਾਡੇ ਕੋਲ ਅਹ, ਸਾਰਾ ਹੈਗਾ ਪ੍ਰਸ਼ਾਸਨ। ਦੂਸਰੀ ਗੱਲ, ਜਦੋਂ ਆ ਭੋਲੇ ਭਾਲੇ ਜਾਂਦੇ ਨਾ ਤਹਿਸੀਲੇ ਤੇ ਪਟਵਾਰੀ ਗਰਦੌਰ ਤੇ ਤਹਿਸੀਲਦਾਰ ਨਹੀਂ ਲੱਗੇ ਲਾਗੇ ਲੱਗਣ ਦਿੰਦੇ। ਸਾਂਝੇ ਖਾਤਿਆਂ ਦੇ ਮਸਲੇ ਆ, ਬੰਬੀਆਂ ਦੇ ਆ, ਐਸਡੀਓ ਨਹੀਂ ਮਾਣ ਹੋਣਾ, ਉਹਨੇ ਕਹਿਣਾ ਪਹਿਲਾਂ ਪੰਜਾਹ ਹਜ਼ਾਰ ਦੋ, ਫੇਰ ਆ ਤੁਹਾਡਾ ਕਨੈਕਸ਼ਨ ਦਾ ਆਹ ਕਰੂੰਗਾ, ਜਿਉਂ ਕਰੂੰਗਾ।
ਇਹ ਸਾਨੂੰ ਪਤਾ
ਇਹ ਹਾਈਵੇ ਅਥਾਰਟੀ ਦਾ ਸਾਰਾ ਕੰਮ ਆ ਸਰ, ਚਾਰ ਸਾਲ ਚ ਕਿਉਂ ਨਹੀਂ ਕੀਤਾ ਇਹਨਾਂ ਨੇ?
ਨਹੀਂ, ਇਹ ਤਾਂ ਸਾਨੂੰ ਪਤਾ ਹੈ, ਪਰ ਜਿਹੜੀ ਪ੍ਰੋਬਲਮ ਆਉਂਦੀ ਆ ਉਹ ਠੀਕ ਆ।
ਸਰ ਤੁਸੀਂ ਕਰ ਜਾਣਾ, ਸਾਨੂੰ ਪਤਾ ਤੁਸੀਂ ਕਰ ਜਾਣਾ, ਤੁਹਾਡੇ ਕੋਲ ਬਲ ਵਾ, ਤੁਸੀਂ ਸਾਨੂੰ ਕੁੱਟ ਕੇ ਮਾਰ ਕੇ ਕਰ ਜਾਓਗੇ। ਅਸੀਂ ਤੇ ਆਨੇ ਮਾਰੋ ਸਾਨੂੰ ਗਾ, ਕੰਮ ਮੁੱਕੇ ਸਿਆਪਾ ਇੱਕ ਦਿਨ ਦਾ। ਦੂਸਰੀ ਗੱਲ ਸਰ, ਪਰ ਇਹਨਾਂ ਨੂੰ ਧੱਕੇ ਖਾਣੇ ਪੈਣੇ ਮੁੜ ਕੇ, ਜਿਹਦੀ ਜੀ ਪਰਲੇ ਪਾਸੇ ਪੈਲੀ ਰਹਿ ਗਈ, ਕਿਉਂਕਿ ਲਗਾਤਾਰ ਮੁੜ ਕੇ ਤੁਸੀਂ ਨਹੀਂ ਆਉਣਾ ਕਿਸੇ ਨੇ।
ਸੱਤਰ ਪਰਸੈਂਟ ਰਕਬਾ ਛੱਡਿਆ ਜਿੱਤੇ ਕੰਮ ਕਰਨ ਨੂੰ ਛੱਡਿਆ, ਸੱਤਰ ਪਰਸੈਂਟ ਰਕਬੇ ਦਾ ਕੋਈ ਰੌਲਾ ਨਹੀਂ।